ਜਨਾਨੀਆਂ ਦੇ ਜਵਾਬ ਮੈਂ ਫਿਰ ਕਹਿਣਾ ਪੈਣਾ ਉਦੋਂ ਹਟ ਕੇ ਮੱਝ ਦੇ ਵੀ ਟੀਕਾ ਗਾਂ ਦੇ ਵੀ ਟੀਕਾ ਜਨਾਨੀਆਂ ਦੇ ਵੀ ਟੀਕੇ ਭਰਉਣ ਲੱਗੇ ਲੱਗੇ ਕਿ ਨਹੀਂ ਲੱਗੇ ਬਿਲਕੁਲ ਮੰਨ ਲਾ ਤੂੰ ਆਪਣੀ ਜ਼ਮੀਨ ਦਾ 50 ਕਰੋੜ ਵਟ ਲੈ ਕੀ ਕਰੇਂਗਾ ਮੈਨੂੰ ਜਵਾਬ ਦੇ ਮੈਂ ਤੈਨੂੰ ਪਤਾ ਮੈਨੂੰ ਜਵਾਬ ਦੇ ਤੂੰ ਦੱਸੋ ਵੀ ਜਵਾਬ ਦਿਓ ਮੈਨੂੰ ਤੁਸੀਂ ਪੈਸੇ ਵਟ ਕੇ ਕੀ ਕਰੋਗੇ ਜ਼ਮੀਨ ਦੇ ਕਿਧਰ ਜਾਓਗੇ ਨਾ ਤੁਸੀਂ ਮੰਨ ਲਓ ਕਿਤੇ ਸੋਚੋਗੇ ਵੀ ਜ਼ਮੀਨ ਲੈ ਲਓਗੇ ਉਹ ਜ਼ਮੀਨ ਘਟ ਰਹੀ ਆ 50000 ਕਿੱਲਾ ਉਹੜਾ ਸੜਕਾਂ ਚ ਗਿਆ 50000 ਰੇਲ ਦੀਆਂ ਲੀਹਾਂ ਚ ਗਿਆ ਕਲੋਨੀਆਂ ਚ ਗਿਆ 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ ਕੱਲਾ ਅਜੇ ਵਿਚਾਰੇ ਬੋਲੀ ਜਾਂਦੇ ਆ ਪਾਸਾ ਧਮਾਤੜ ਅਸੀਂ ਮਰਨਾ ਮਰ ਜਾਾਂਗੇ ਜੀ ਅਸੀਂ ਜ਼ਮੀਨ ਨਹੀਂ ਦਿੰਦੇ ਅਸੀਂ ਰਾਹ ਨਹੀਂ ਦਿੰਦੇ ਓਏ ਭਲਿਓ ਲੋਕੋ ਪਹਿਲੀ ਗੱਲ ਤਾਂ ਤੁਹਾਨੂੰ ਚਾਹ ਪਿਆ ਕੇ ਤਾਂ ਮਾਨਸਾ ਬਿਠਾਇਆ ਨਾ ਵੱਡੇ ਹਰੇ ਹੋਟਲ ਦੇ ਵਿੱਚ ਨਾਲ ਖਵਾਈ ਬਰਫੀ ਉਹਦੀ ਕਹਦਾਂਗੇ ਦਿਖਾਈਆਂ ਪਟੈਂਚੀ ਭਰੇ ਨੋਟਾਂ ਦੇ ਕਿੰਨੇ ਲੈਣਾ 2 ਕਰੋੜ ਸੋਡੀਆਂ ਅੱਖੇ ਢੱਡੀਆਂ ਰਹਿ ਜਾਣਗੀਆਂ ਮੂੰਹ ਖੁੱਲਾ ਹੀ ਰਹਿ ਜੂ ਇਹ ਅੱਛਾ ਇੰਨੇ ਪੈਸੇ ਮਿਲਦੇ ਕੱਲ ਦਾ ਚਾਲ ਕੋਈ ਨੀ ਕਹਾ ਲੈ ਲਾਂਗੇ ਲਿਖ ਕੇ ਜਿਹੜਾ ਉਹਨਾਂ ਨੇ ਪੂਰਾ ਡਾਟਾ ਦਿੱਤਾ ਉਹਦੇ ਵਿੱਚ ਵੀ ਲਿਖਿਆ ਹੋਇਆ ਵੀ ਆਹਾਹਾ ਪ੍ਰੋਡਕਸ਼ਨ ਕਰੂਗੀ ਇਹ ਉਹਦੇ باوجود ਵੀ ਯਾਰ ਪੰਜਾਬ ਨੂੰ ਕਿਉਂ ਮਾਰਿਆ ਜਾ ਰਿਹਾ ਯਾਰ ਮਾਇਆ ਜਿਹੜਾ ਰਾਮੇ ਲੱਗੇ ਰੈਫਾਇਨਰੀ ਉੱਥੇ ਕਈ ਵਾਰੀ ਚਾਹੀਦਾ ਐ ਲੱਗਦੇ ਨਹੀਂ ਪੰਜਾਬ 'ਚ ਫਿਰਦੇ ਆ ਸਾਡਾ ਖਤਮ ਹੋ ਜਾਂਦਾ ਸਾਰਾ ਕੁਝ ਖਿੱਡਾ ਖਤਮ ਹੋ ਜਾਂਦਾ ਹੱਲੇ ਨਹੀਂ ਲੋਕ ਜਾਗ ਰਹੇ ਰ ਇੰਨਾ ਕੁਝ ਹੋ ਹੀ ਜਾਂਦਾ ਇਹਦੇ ਬਾਵਜੂਦ ਵੀ ਤੁਸੀਂ ਛਤਰੀ ਖਾਣੇ ਆ ਤੁਸੀਂ ਮਰਨੇ ਆ ਪਰ ਹੋਰ ਥੋੜਾ ਰਾਹ ਕੋਈ ਨਹੀਂ ਅਸੀਂ ਇਹਦਾ ਮੈਂ ਬਹੁਤ ਚਿਰਤਾ ਸਾਡੀ ਸਾਰੀ ਟੀਮ ਇਹਦਾ ਬੜੇ ਚਿਰ ਤੋਂ ਰੌਲਾ ਪਾ ਕੇ ਵਿਰੋਧ ਕਰਦੇ ਆ ਵੀ ਪੰਜਾਬ ਦੇ ਅੰਦਰ ਹਿਮਾਚਲ ਦੀ ਤਰ੍ਹਾਂ ਉੱਤਰਾਖੰਡ ਦੀ ਤਰ੍ਹਾਂ ਨਾਗਾ ਲੈਂਡ ਦੀ ਤਰ੍ਹਾਂ ਇੱਕ ਕਾਨੂੰਨ ਬਣਨੇ ਚਾਹੀਦਾ ਵੀ ਕੋਈ ਐਗਰੀਕਲਚਰ ਲੈਂਡ ਸਾਡੀ ਬਾਹੀ ਜੋਗ ਜ਼ਮੀਨ ਬਾਹਰਲਾ ਬੰਦਾ ਲੈ ਨਾ ਸਕੇ ਸਾਡੀ ਸਥਿਤੀ ਹੋਰ ਹੋ ਜਾਣੀ ਹੈ ਅੱਗੇ ਮਰਦਮਸ਼ੁਮਾਰੀ ਆ ਅਗਲੇ ਸਾਲ ਉੱਥੇ ਤੁਸੀਂ ਦੇਖੋਗੇ ਸਾਡੀ ਗਿਣਤੀ ਘਟਣੀ ਹੈ ਸਾਡੀ ਆਪੀ ਘਟਣੀ ਹੈ 10 ਲੱਖ ਬਾਹਰਲੇ ਬੰਦੇ ਦੀ ਵੋਟ ਲਿਦ੍ਹਾਣੇ ਚ ਬਣ ਗਈ ਆ ਲੱਖੇ ਦੇ ਲੋਕ ਖੜੇ ਆ ਇਹਨਾਂ ਦੇ ਨੇੜੇ ਆ ਬਣਾ ਲਈ ਲੱਗਿਆ ਹੋਇਆ ਥਰਮਲ ਮੈਨੂੰ ਐਸਾ ਇਹਨਾਂ ਨੂੰ ਨੌਕਰੀਆਂ ਕਿਹਨੂੰ ਦਿੱਤੀਆਂ ਉੱਥੇ ਕੌਣ ਵੱਡੇ ਆ ਉਹਦੇ ਦੇ ਬੈਠਾ ਕੌਣ ਆ ਬਈ ਪਰ ਲਾ ਦੱਸੋ ਕੌਣ ਬੈਠਾ ਯਾਰ ਸਿਰਫ ਦਿਹਾਰੀਆਂ ਕਰ ਰਿਹਾ ਬਾਈ ਦਿਹਾਰੀਆਂ ਕਰ ਨਹੀਂ ਨਹੀਂ ਉੱਥੇ ਜਿੰਨੇ ਉੱਚੇ ਉਹਦਿਆਂ ਦੇ ਬੈਠੇ ਆ ਸਾਰੇ ਕੁਛੋਂ ਦੇ ਹੈ ਕੋਈ ਹਿਮਾਚਲ ਦਾ ਕੋਈ ਬਿਹਾਰ ਦਾ ਕੋਈ ਉਪੀ ਦਾ ਉਹ ਯਾਰ ਹੱਦ ਹੋ ਗਈ ਧਰਤੀ ਸਾਡੀ ਰੋਕ ਲਈ ਪਾਣੀ ਸਾਡਾ ਜ਼ਹਿਰੀਲਾ ਕਰਤਾ ਹਵਾ ਸਾਡੀ ਜ਼ਹਿਰੀਲੀ ਕਰਤੀ ਮਾਰੇ ਸੀਰੇ ਆ ਜਵਾਨ ਸਾਡੇ ਮਰ ਰਿਹਾ ਨੌਕਰੀਆਂ ਦੇ ਲਿਆ ਕੌਣ ਬਿਠਾ ਰਿਹਾ ਹਜ਼ਾਰਾਂ ਬੰਦਾ ਇੱਥੇ ਲਿਆ ਕੇ ਬਿਠਾਤਾ ਲੱਖਾਂ ਬੰਦਾ ਲੁਧਿਆਣਾ ਆ ਕੇ ਬਹਿ ਗਿਆ ਮਰਤਾ ਰਹੇ ਨੇ ਇਹ ਇਹਨਾਂ ਦੇ ਇਹ ਇੱਥੇ ਹਾਲਾਤ ਇਹ ਹੋ ਗਏ ਸਾਡੇ ਜਵਾਗ ਪੈਦਾ ਹੁਣ ਹਟ ਗਏ ਅਪਾਹਜ ਪੰਗ ਜਵਾਗ ਪੈਦਾ ਹੋਣ ਲੱਗੇ ਮੰਦ ਬੁੱਧੀ ਜਵਾਗ ਪੈਦਾ ਹੋਣ ਲੱਗੇ ਪਹਿਲੇ ਕਹਿੰਦਾ ਹੁੰਦਾ ਹੀ ਨਹੀਂ ਸੈਂਟਰਾਂ ਤੋਂ ਜਵਾਗ ਲੈਣ ਲੱਗੇ ਯਾਰ ਜਾ ਕੇ ਟੀਕੇ ਨਾਲ ਤਾਂ ਸਾਡੇ ਲੋਕ ਚਲ ਭਾਈ ਜੀ ਕੀ ਕਹਿਣਾ ਚਾਹੋਂਗੇ ਜੇ ਪ੍ਰਦਰਸ਼ਨ ਹੋ ਰਿਹਾ ਸੀ ਕਿਸਾਨਾਂ ਜਿਹੜੀ ਫੈਕਟਰੀ ਲੱਗ ਰਹੀ ਹੈ ਕਿਸਾਨ ਤੁਸੀਂ ਸਭ ਤੋਂ ਹੈਰਾਨੀ ਜਨ ਗੱਲ ਦੇਖੋ ਇਹਦੇ ਵਿੱਚ ਇਸ ਔਤਾਂ ਵਾਲੀ ਪਿੰਡ ਤੇ ਦੂਜਾ ਪਿੰਡ ਹੈਗਾ ਨਾਲ ਅਕਲੀਆ ਤਲਵੰਡੀ ਮਾਨਸਾ ਜ਼ਿਲ੍ਹੇ ਦੇ ਪਿੰਡ ਆ ਦੋਨੇ ਪਹਿਲਾਂ ਇਹਨਾਂ ਨੇ ਸਾਰਾ ਲੁਧਿਆਣਾ ਮਹਾਲੀ ਵਾਲੇ ਪਾਸੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਸਾਰਾ ਜ਼ਹਿਰ ਪਾ ਕੇ ਪਹਿਲਾਂ ਲੋਕਾਂ ਨੂੰ ਮਾਰਤਾ ਹੁਣ ਆਹ ਏਰੀਆ ਬਚਿਆ ਸੀਗਾ ਇਹ ਮਾਰਤੇ ਤਾਂ ਪਹਿਲੇ ਹੀ ਮਰੇ ਹੋਏ ਨੇ ਆਹ ਨੇੜੇ ਨਰਿਆਹਾ ਬਣਾ ਵਾਲੀ ਲੱਗਿਆ ਹੋਇਆ ਥਰਮੂਲ 6 ਗੱਡੀਆਂ ਰੋਜ਼ ਕੋਲੇ ਦੀਆਂ ਫੂਕੀਆਂ ਜਾਂਦੀਆਂ ਨੇ ਤੁਸੀਂ ਦੇਖੋ ਵੀ ਕਿਵੇਂ ਲੋਕ ਸਾਹ ਲੈ ਰਹੇ ਦੋ ਫੈਕਟਰੀਆਂ ਗੁੱਲਾ ਫੈਕਟਰੀ ਲੱਗੀ ਹੋਈ ਐ ਕੋ ਹੋਰ ਕੋਈ ਰੇਲੈਂਸ ਫੈਕਟਰੀ ਲਾ ਰਹੀ ਐ ਇੱਥੇ ਜਾਣੇ ਉਹਨਾਂ ਜਿਹੜੇ ਅੰਦਰ ਬੰਦੇ ਬੈਠੇ ਆ ਕੌਣ ਆ ਹਿੰਦੀ ਬੋਲਣ ਵਾਲੇ ਬੰਦੇ ਆ ਪਤਾ ਨਹੀਂ ਕਿੱਥੋਂ ਆਏ ਆ ਇਹ ਬੰਗਾਲ ਦੇ ਆ ਯੂਪੀ ਦੇ ਆ ਬਿਹਾਰ ਦੇ ਆ ਹਿਮਾਚਲ ਦੇ ਆ ਇੱਥੇ ਆ ਕੇ ਪੰਜਾਬ ਜ਼ਮੀਨਾਂ ਲੈ ਕੇ ਇੰਡਸਟਰੀ ਲਾ ਕੇ ਇੱਥੇ ਲੋਕਾਂ ਦਾ ਪਾਣੀ ਵੀ ਦੂਸ਼ਤ ਕਰ ਰਹੇ ਐ ਕੈਮੀਕਲ ਪਾ ਕੇ ਜਿਹੜਾ ਪਾ ਕੇ ਹਵਾ ਵੀ ਦੂਸ਼ਤ ਕਰ ਰਹੇ ਨੇ ਧਰਤੀ ਵੀ ਜ਼ਹਿਰੀਲੀ ਕਰ ਰਹੇ ਨੇ ਇਹਨਾਂ ਰਹਿਣਾ ਥੋੜੀ ਇੱਥੇ ਇੱਥੇ ਜਿਹੜੇ ਆਲੇ-ਦਾਲੇ ਦੇ 50 ਪਿੰਡ ਨੇ ਇਸ ਇਲਾਕੇ ਦੇ ਉਹ ਸਾਰੇ ਪੀੜਤ ਹੋਣਗੇ। ਜੀ। ਦੂਜੀ ਗੱਲ ਸਵਾਲ ਸਾਡੇ ਲੋਕ ਦੱਲੇ ਆ ਬਾਈ। ਸਮਝਣ ਦੀ ਲੋੜ ਆ। ਇਹ ਪਹਿਲੀ ਦਿੱਤੀ ਕਹਿੰਦੇ ਆ। ਕੋਈ ਦਾਦਾ ਕੋਈ ਡਾਕਟਰ ਆ ਜੋਗੇ ਵਾਲੇ ਦਾ ਪਤਾ ਨਹੀਂ ਕੀ ਨਾਂ ਆ ਦਾ। ਉਹ ਬੰਦਾ ਬੰਝ ਗੱਢ ਕੇ ਗਿਆ ਇਹਨਾਂ ਲੋਕਾਂ ਨੂੰ। ਆਪ ਤਾਂ ਵੇਚ ਕੇ ਪਹਿਲੀ ਬੱਜਾ ਲੈ ਕੇ ਸਾਰਾ ਟੱਬਰ ਕੈਨੇਡਾ। ਜੀ। ਜਦੋਂ ਆਪ ਇੱਥੇ ਰਹਿ ਤਿਤ ਨੂੰ ਪਤਾ ਵੀ ਮੈਂ ਕਿਸੇ ਫੈਕਟਰੀਆਂ ਨੂੰ ਪੈਲੀ ਦੇ ਰਿਹਾ ਕਿਸੇ ਕੰਪਨੀ ਨੂੰ ਪੈਲੀ ਦੇ ਰਿਹਾ ਤੂੰ ਕਿਉਂ ਦੇ ਰਿਹਾ ਬਾਈ ਕਿ ਜ਼ਿੰਮੇਵਾਰ ਨੂੰ ਪੈਲੀ ਦੇ ਜਾਂਦਾ ਸਸਤੇ ਭਾਵਾਂ 'ਚ ਪੈਲੀ ਲਈ ਕਿੰਨੇ ਕ ਲੱਖ ਨੂੰ ਕਿੱਲਾ ਲਿਆ ਹੋਣਾ ਪਿਆ ਸਿਆ 50-60 ਹਜ਼ਾਰ ਨੂੰ ਕਿੱਲਾ ਲਿਆ 40-42 ਲੱਖ ਨੂੰ ਵੇਚ ਕੇ ਸੇ ਤੁਰ ਗਿਆ ਦੂਜੀ ਗਲਤੀ ਕੀ ਦੀ ਆ ਅਸੀਂ ਅਸੀਂ ਕਿਉਂ ਜ਼ਿੰਮੇਵਾਰ ਮੈਂ ਕਹਿੰਦਾ ਸਾਡੇ ਲੋਕਾਂ ਨੂੰ ਸਾਡੇ ਮੈਂ ਇਸ ਪਿੰਡ ਵੇ ਦੀ ਨੰਕ ਆ ਜਿਹੜਾ ਪਿੰਡ ਆ ਉਤਾਂ ਵਾਲੀ 15 ਬੰਦੇ ਉਹ ਤਾਂ ਸਕੁੱਟੀ ਜਾਂਦੇ ਆ ਬੈਠੇ ਉਹਦੇ ਥੱਲੇ ਸ਼ੈੱਡ ਜਿਹੇ ਦੇ ਮਾਨੂੰ ਨੂੰ ਵੀ ਕਿਹਾ ਮੈਂ ਤੁਹਾਨੂੰ ਕਿਹੜਾ ਇਹ ਹੋ ਨਹੀਂ ਹੋਣਾ ਤੁਸੀਂ ਆਓ ਤੁਸੀਂ ਕਿਉਂ ਨਹੀਂ ਉੱਠ ਕੇ ਆਉਂਦੇ ਕੋਈ ਨਹੀਂ ਕੋਈ ਨਹੀਂ ਤੁਸੀਂ ਜਾਓ ਅਸੀਂ ਆਉਨੇ ਆ ਐਸੇ ਅਸੀਂ ਉਹ 100 ਮੀਲ ਤੋਂ ਆ ਕੇ ਉੱਠ ਕੇ ਤੁਰ ਕੇ ਆਹ ਵਿਚਾਰੇ ਜਿਨੇ ਹੋਰ ਆਲੇ ਦਲੇ ਪਿੰਡਾਂ ਤੋਂ ਲੋਕ ਆਏ ਆ ਤੇ ਹਜ਼ਾਰਾਂ ਬੰਦਿਆਂ ਦਾ ਇਕੱਠ ਹੋਇਆ ਅੱਜ ਪਰ ਇੱਥੇ ਪਿੰਡ ਚ ਉੱਠ ਕੇ ਨਹੀਂ ਕੋਈ ਆਉਂਦਾ ਤੇ ਜ਼ਿੰਮੇਵਾਰ ਫਿਰ ਕੌਣ ਹੈ ਸਾਡੇ ਲੋਕ ਮੈਂ ਕਹਿੰਦਾ ਵੱਡੇ ਪੱਧਰ ਤੇ ਜ਼ਿੰਮੇਵਾਰ ਆ ਅਸੀਂ ਲੋਕ ਸਾਰੇ ਕੰਡੇ ਬੀਜ ਰਹੇ ਆ ਇੱਥੇ ਅੱਛਾ ਉਹ ਜਿਹੜਾ ਉਹਨਾਂ ਦੀ ਬਕਾਲਤ ਕਰ ਰਿਹਾ ਉਹ ਕੌਣ ਆ ਉਹ ਸਾਡੇ ਉਹ ਤਗੜਦੱਲੇ ਲੋਕ ਨੇ ਸਿਰਾਂ ਸਿਰ ਪੱਗਾਂ 'ਚ ਫਸਾਏ ਹੋਏ ਨੇ ਵਕਾਲਤ ਜਿਹੜੀ ਉਹ ਜਿਹੜੀ ਫੈਕਟਰੀ ਲਾ ਰਹੀ ਉਹਨਾਂ ਦੀ ਕਰ ਰਿਆ ਜੀ ਚੰਦ ਛੱਲਣਾ ਪਿੱਛੇ ਇੱਥੋਂ ਦਾ ਪੰਜਾਬ ਪੋਲਿਊਸ਼ਨ ਬੋਰਡ ਉਹ ਵੀ ਉਹਨਾਂ ਦੇ ਹੱਕ 'ਚ ਪੁਕਤ ਰਿਹਾ ਪਹਿਲਾਂ ਅਸੀਂ ਬੁੱਢੇ ਦਰਿਆ ਬਾਰੇ ਦੇਖਿਆ ਜਦੋਂ ਉੱਥੇ ਐਨਜੀਟੀ 'ਚ ਕੇਸ ਗਿਆ ਸੈਂਟਰਲ ਪੋਲਿਊਸ਼ਨ ਬੋਰਡ ਦਾ ਪੰਜਾਬ ਪੋਲਿਊਸ਼ਨ ਬੋਰਡ ਨੂੰ ਲਿਖ ਕੇ ਆਗਾ ਵੀ ਇਹ ਇਮੀਡੀਏਟਲੀ ਬੰਦ ਕੀਤੀ ਜਾਵੇ ਇਹ ਬੜੀ ਖਤਰਨਾਕ ਕੈਮੀਕਲ ਪਾਇਆ ਜਾ ਰਿਹਾ ਐਨਜੀਟੀ ਦਾ ਆਰਡਰ ਆ ਗਿਆ ਅਸੀਂ ਕਮਿਸ਼ਨਰ ਕੋਲ ਲੈ ਕੇ ਗਏ ਅੱਜ ਤੱਕ ਬੰਦ ਹੋ ਗਿਆ ਆਈ ਲੋਕਾਂ ਨੂੰ ਇਕੱਠੇ ਕੀ ਦਾ ਲੋਕ ਉੱਠੇ ਨਹੀਂ ਮਰਤਾ ਰਹੇ ਨੇ ਇਹ ਇਹਨਾਂ ਦੇ ਇਹ ਇੱਥੇ ਹਾਲਾਤ ਇਹ ਹੋ ਗਏ ਸਾਡੇ ਜਵਾਗ ਪੈਦਾ ਹੁਣ ਹਟ ਗਏ ਅਪਾਹਜ ਪੰਗ ਜਵਾਗ ਪੈਦਾ ਹੋਣ ਲੱਗੇ ਮੰਦ ਬੁੱਧੀ ਜਵਾਗ ਪੈਦਾ ਹੋਣ ਲੱਗੇ ਪਹਿਲੇ ਕਹਿੰਦਾ ਹੁੰਦੇ ਹੀ ਨਹੀਂ ਸੈਂਟਰਾਂ ਤੋਂ ਜਵਾਗ ਲੈਣ ਲੱਗੇ ਯਾਰ ਜਾ ਕੇ ਟੀਕੇ ਨਾਲ ਤਾਂ ਸਾਡੇ ਲੋਕ ਸਾਡਾ ਦਿਮਾਗ ਕਮਿਆ ਮੈਂ ਨਾ ਪਿੰਡਾਂ 'ਚ ਆ ਕੇ ਮੈਂਬਰੀ ਸਰਪੰਚੀ ਕਰਨੀ ਅਸੀਂ ਕਿਉਂ ਤਰੇ ਫਿਰਦੇ ਆ ਬਾਈ ਹਾਨੂੰ ਇਹ ਵੀ ਨਹੀਂ ਯਾਰ ਜੇ ਪੰਜਾਬ ਜਾਉਂਦਾ ਤਾਂ ਅਸੀਂ ਜਾਉਨੇ ਆ ਜੇ ਆ ਲੋਕ ਜਾਉਂਦੇ ਤਾਂ ਆਪਾਂ ਜਾਉਨੇ ਆ ਇਹ ਧੰਨਵਾਦ ਮਾਨਸਾ ਦੇ ਲੋਕਾਂ ਦਾ ਬਠਿੰਡਾ ਦੇ ਲੋਕਾਂ ਦਾ ਇਹ ਤਾਂ ਉੱਠ ਕੇ ਖੜੇ ਹੋ ਜਾਂਦੇ ਆ ਅ ਇਧਰੋਂ ਦਾ ਲੋਕ ਵੀ ਨਹੀਂ ਇਕੱਠੇ ਹੁੰਦੇ ਜੀ ਆ ਦੋਆਬੇ ਦੇ ਪਾਸੇ ਵੱਜੇ ਲੋਕ ਵੀ ਚੁੱਪ ਕਰੇ ਬੈਠੇ ਆ ਤਾਂ ਇਹ ਬਈ ਬੜਾ ਖਤਰਨਾਕ ਕੰਮ ਆ ਔਰ ਇਹ ਇਹਦੇ ਤੇ ਨਾਥ ਸਾਨੂੰ ਪਾਉਣੀ ਚਾਹੀਦੀ ਲੋਕਾਂ ਨੂੰ ਮੈਂ ਅਪੀਲ ਕਰਦਾ ਕਿਸੇ ਪਿੰਡ ਦੀ ਘਟਨਾ ਵਾਪਰਦੀ ਆ ਹੁਣ ਮੈਂ ਇਹੀ ਗੱਲ ਅੱਜ ਫੇਰ ਕਹਿੰਦਾ ਮੈਂ ਕਦੋਂ ਪਹਿਲਾਂ ਸਟੇਜ ਤੇ ਬੋਲ ਕੇ ਗਿਆ ਜਦੋਂ ਮੈਂ ਕਮਾਲੂ ਪਿੰਡ ਵਾਲੀ ਫੈਕਟਰੀ ਦੇ ਉੱਥੇ ਵੀ ਉਪਟਾਰ ਫੂਕਣ ਉਹ ਟਾਇਰ ਫੁੱਕੀ ਜਾਂਦਾ ਸਾਰੀ ਕਾਲਸ ਧੂਆਂ ਸਾਰਾ ਪਿੰਡ ਤੇ ਡਿੱਗੀ ਜਾਂਦਾ ਸਾਰਾ ਹਵਾ ਉੱਤੇ ਦੂਸਤ ਹੋ ਜਾਂਦਾ ਕੋਈ ਬਹੁਤ ਜਗ੍ਹਾ ਨਾ ਇਹ ਅਜਿਹਾ ਹੋਇਆਗਾ ਜਿਵੇਂ ਉਹ ਟਾਇਰ ਫੈਕਟਰੀ ਤੁਸੀਂ ਗੱਲ ਕੀਤੀ ਹੈ ਪਹਿਲਾਂ ਕੁਝ ਹੋਰ ਕਹਿੰਦੇ ਨੇ ਫੈਕਟਰੀ ਗਮਲਾ ਕੀਤਾ ਜਾਂਦਾ ਵੀ ਇਹ ਫੈਕਟਰੀ ਕਿਸੇ ਹੋਰ ਚੀਜ਼ ਦੀ ਹੈ ਬਾਅਦ ਦੇ ਵਿੱਚ ਕੁਝ ਹੋਰ ਪਹਿਲਾਂ ਤਾਂ ਕਹਿੰਦੇ ਦੁੱਧ ਦਾ ਪਲਾਟ ਆ ਜੀ ਪਹਿਲਾਂ ਤਾਂ ਕਹਿੰਦੇ ਪਨੀਰ ਬਣਾਵਾਂਗੇ ਜੀ ਹੈ ਪਹਿਲਾਂ ਤਾਂ ਆਲੂਆਂ ਤੋਂ ਬਣਾਵਾਂਗੇ ਜੀ ਉਹ ਜਿਹੜੀਆਂ ਖਾਨੇ ਆ ਆਪਣੇ ਲੋਕ ਜਿਪਸਾ ਜਿਗਾ ਪਹਿਲਾਂ ਤਾਂ ਬਹੁਤ ਕੁਝ ਕਹਿੰਦੇ ਆ ਮਗਰ ਉਹ ਪਤਾ ਲੱਗਦਾ ਵੀ ਇਹ ਤਾਂ ਰੈੱਡ ਜਿਹੜੀ ਤੁਸੀਂ ਦੇਖੋ ਆ ਜਿਹੜੀ ਰੈੱਡ ਕ ਮੰਨੇ ਉੱਥੇ ਅਧਿਕਾਰੀ ਜਿਹੜੇ ਆਇਆ ਅੱਜ ਪਬਲਿਕ ਹੀਰਿੰਗ ਹੈ ਇੱਥੇ ਜੀ ਮੈਂ ਲੋਕਾਂ ਨੂੰ ਹੋਰ ਅਪੀਲ ਕਰਦਾ ਥੋੜੇ ਰਹੀਂ ਮੇਰੀ ਗੱਲ ਧਿਆਨ ਨਾਲ ਸੁਣ ਲਓ ਪੰਜਾਬ ਦੇ ਲੋਕੋ ਜਦੋਂ ਹੁਣ ਕੋਈ ਅੱਗੇ ਪਤਾ ਕੀ ਕਰਦੇ ਸੀ ਫੈਕਟਰੀ ਲੁਧਿਆਣੇ ਲੱਗਣੀ ਹੈ ਪਬਲਿਕ ਹੀਰਿੰਗ ਕਰਾ ਦੇਣੇ ਸੀ ਲਾ ਕੇ ਕਿਸੇ ਬਰਨਾਲੇ ਕਿਸੇ ਪਟਿਆਲੇ ਆਦ ਲੋਕਾਂ ਨੂੰ ਬਿਠਾ ਕੇ ਉਹਦੇ ਡਰਾਮਾ ਰਚ ਕੇ ਮੀਡੀਆ 'ਚ ਖਬਰਾਂ ਦੇ ਹਾਂ ਵੀ ਪਬਲਿਕ ਹੀਰਿੰਗ ਹੋਗੀ ਲੋਕਾਂ ਦੀ ਸੁਣਵਾਈ ਅਸੀਂ ਕਰ ਲਈ ਲੋਕ ਕਹਿੰਦੇ ਅਸੀਂ ਸਹਿਮਤ ਹਾਂ ਸਾਨੂੰ ਮਨਜ਼ੂਰ ਹੈ ਭਾਈ ਮੈਂ ਦੱਸਦਾ ਅੱਜ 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 ਸੋਸ਼ਲ ਮੀਡੀਆ ਨੇ ਜਨਾਹ ਰੌਲਾ ਪਿਆ ਲੋਕਾਂ ਨੇ ਇਹ ਇਹ ਜਗਾ ਤੇ ਲੋਕ ਹੁਣ ਜਿਹੜੀ ਪਬਲਿਕ ਹੈ ਰਹੀ ਦੋ ਵੱਡੀਆਂ ਘਟਨਾਵਾਂ ਨੇ ਪੰਜਾਬ ਦੇ ਅੰਦਰ ਪਹਿਲੀ ਵੱਡੀ ਘਟਨਾ ਹੋਈ ਚਮਕੌਰ ਸਾਹਿਬ ਦੇ ਕੋਲੇ ਜਿੱਥੇ ਨੀਲੋਂ ਨਹਿਰ ਦੇ ਉੱਤੇ ਅਸੀਂ ਵੀ ਗਏ ਸੀਗੇ 1100 ਏਕੜ ਦੇ ਵਿੱਚ ਬਹੁਤ ਰੈੱਡ ਕੈਟਾਗਰੀ ਦੀ ਫੈਕਟਰੀ ਲੱਗ ਰਹੀ ਹੈ ਜਿਹਨੇ ਜ਼ਹਿਰ ਸਾਰਾ ਨਾਲ ਨਹਿਰ ਸੱਟਣਾ ਦੇ ਨਾਲ ਦਰਿਆ ਸੱਟਣਾ ਉੱਥੇ 50 ਪਿੰਡਾਂ ਦੇ ਲੋਕ ਇਕੱਠੇ ਹੋ ਗਏ ਉਸ ਦਿਨ ਉਹਦੇ ਵੀ ਸਾਡੇ ਲੋਕਾਂ ਨੇ ਜਿੰਨੇ ਨਾਲ ਅਧਿਕਾਰੀ ਆਏ ਉੱਥੇ ਡੀਸੀ ਵੀ ਆਈ ਸੀਗੀ ਇੱਥੇ ਸਾਲਾ ਸਟੇਡੀਅਮ ਆਇਆ ਕਿਸੇ ਨੂੰ ਗੱਲ ਨਹੀਂ ਆਉਣ ਚ ਸਾਰੀਆਂ ਗੱਲਾਂ ਝੂਠੇ ਪਾ ਕੇ ਲੋਕਾਂ ਨੇ ਤੋਰੇ ਆ ਅੱਜ ਵੀ ਇੱਥੇ ਲੋਕ ਇਕੱਠੇ ਹੋਏ ਆ ਦੂਜੀ ਵੱਡੀ ਘਟਨਾ ਪੰਜਾਬ ਚ ਕਿ ਲੋਕ ਹਜ਼ਾਰਾਂ ਦੀ ਗਿਣਤੀ ਚ ਆਸੇ ਪਾਸੇ ਪਿੰਡਾਂ ਤੋਂ ਉੱਠ ਕੇ ਆਏ ਆ ਇਹ ਉੱਠਣਾ ਪੈਣਾ ਬਾਈ ਨਹੀਂ ਅਸੀਂ ਤਾਂ ਤਰਸਾਂਗੇ ਮੈਂ ਹਸਾਣਾ ਅਸੀਂ ਤਾਂ ਸਾਡੀ ਜ਼ਿੰਦਗੀ ਆ ਨਾ ਜਿਹੜੀ ਜੇ ਆ ਫੈਕਟਰੀਆਂ کارਖਾਨੇ ਲੱਗੇ ਜਿਹੜੇ ਯਾਰ ਕੀ ਲੋੜ ਆ ਪੰਜਾਬ ਦੇ ਵਿੱਚ ਫੈਕਟਰੀਆਂ ਦੀ ਮੈਨੂੰ ਦੱਸੋ ਕੋਈ ਲੋੜ ਹੈ ਨਹੀਂ ਕਾਰਨ ਕੀ ਹੁੰਦੇ ਬਾਈ ਪੰਜਾਬ ਦੇ ਵਿੱਚ ਧੱਕੇ ਨਾਲ ਥੋਪਿਆ ਜਾਂਦਾ ਹੈ ਕਿ ਰਾਸ ਹਿੰਦੀ ਬੋਲਣ ਵਾਲੇ ਬੰਦੇ ਹਿੰਦੀ ਬੋਲਣ ਵਾਲੇ ਬੰਦੇਓ ਪਤਾ ਨਹੀਂ ਕਿੱਛੋਂ ਆਏ ਆ ਉਹ ਸਾਡੇ ਲੋਕਾਂ ਨੂੰ ਡੀਲ ਕਰ ਰਹੇ ਆ ਅਸੀਂ ਆਹ ਸਹੂਲਤਾਂ ਦੇਵਾਂਗੇ ਅਸੀਂ ਆਹ ਦੂਜੀ ਗੱਲ ਹੋਰ ਸੁਣ ਲਓ ਆਹ ਆ ਇਲਾਕੇ ਦੇ ਲੋਕ ਖੜੇ ਆ ਇਹਨਾਂ ਦੇ ਨੇੜੇ ਆ ਬਣਾ ਲਈ ਲੱਗਿਆ ਹੋਇਆ ਥਰਮਲ ਮੈਨੂੰ ਐਸਾ ਇਹਨਾਂ ਨੂੰ ਨੌਕਰੀਆਂ ਕਿਹਨੂੰ ਦਿੱਤੀਆਂ ਉੱਥੇ ਕੌਣ ਵੱਡੇ ਆ ਉਹਦੇ ਦੇ ਬੈਠਾ ਕੌਣ ਆ ਬਾਈ ਪਿੰਡ ਵਾਲਾ ਦੱਸੋ ਕੌਣ ਬੈਠਾ ਯਾਰ ਸਿਰਫ ਤਿਹਾਰੀਆਂ ਕਰ ਰਿਹਾ ਬਾਈ ਤਿਹਾਰੀਆਂ ਕਰ ਨਹੀਂ ਨਹੀਂ ਉੱਥੇ ਜਿੰਨੇ ਉੱਚੇ ਉਹਦਿਆਂ ਦੇ ਬੈਠੇ ਆ ਸਾਰੇ ਕਿੱਥੋਂ ਦੇ ਕੋਈ ਹਿਮਾਚਲ ਦਾ ਕੋਈ ਬਿਹਾਰ ਦਾ ਕੋਈ ਉਪੀ ਦਾ ਕੋਈ ਯਾਰ ਹੱਦ ਹੋ ਗਈ ਭਰਤੀ ਸਾਡੀ ਲੋਕ ਲਈ ਪਾਣੀ ਸਾਡਾ ਜ਼ਹਿਰੀਲਾ ਕਰਤਾ ਹਵਾ ਸਾਡੀ ਜ਼ਹਿਰੀਲੀ ਕਰਦੀ ਮਾਰੇ ਸੀਰੇ ਆ ਜਵਾਨ ਸਾਡੇ ਮਰ ਰਿਹਾ ਨੌਕਰੀਆਂ ਦੇ ਲਈ ਕੌਣ ਬਿਠਾ ਰਿਹਾ ਹਜ਼ਾਰਾਂ ਬੰਦਾ ਚੱਲਿਆ ਕੇ ਬਿਠਾਤਾ ਲੱਖਾਂ ਬੰਦਾ ਲੁਧਿਆਣਾ ਆ ਕੇ ਬਹਿ ਗਿਆ ਮੈਂ ਪਹਿਲਾਂ ਵੀ ਗੱਲ ਬੋਲੀ ਆ ਵੀ ਸੋਡੀ ਜਿਹੜਾ ਡੈਮੋਗ੍ਰਾਫੀ ਆ ਪੰਜਾਬ ਦੀ ਉਹ ਬਦਲ ਚੁੱਕੀ ਆ ਸਾਡੀ ਸਥਿਤੀ ਹੋਰ ਹੋ ਜਾਣੀ ਆ ਅੱਗੇ ਮਰਦਮਸ਼ ਮਾਰੀ ਆ ਅਗਲੇ ਸਾਲ ਉੱਤੇ ਤੁਸੀਂ ਦੇਖੋਗੇ ਸਾਡੀ ਗਿਣਤੀ ਘਟਣੀ ਹੈ ਸਾਡੀ ਐਪੀ ਘਟਣੀ ਹੈ 10 ਲੱਖ ਬਾਹਰਲੇ ਬੰਦੇ ਦੀ ਵੋਟ ਲੈਣੇ ਚ ਬਣ ਗਈ ਆਮ ਸ਼ਹਿਰਾਂ ਚ ਦਸਦਾ 20-20 ਹਜ਼ਾਰ ਵੋਟਾਂ ਬਣੀਆਂ ਪਈਆਂ ਸਾਡੇ ਕੱਲਾ ਕੱਲਾ ਜਵਾਜ ਜੰਮਣ ਲਾ ਗਿਆ ਕੈਨੇਡਾ ਅਮਰੀਕਾ ਨੂੰ ਤੱਕ ਚੱਕਤਾ ਕਿਸੇ ਨੂੰ ਪੁਲਿਸ ਨੇ ਝੂਠੇ ਮੁਕਾਬਲੇ ਚ ਮਾਰ ਦੇਣਾ ਕਿ ਇਹਨੂੰ ਚੱਟੇ ਨੇ ਖਾ ਜਾਣਾ ਅਸੀਂ ਤਾਂ ਗਏ ਅਸੀਂ ਜਿਹੜੇ ਭੈ ਗਏ ਆ ਉਹ ਵੀ ਅਸੀਂ ਮੁੱਠੀ ਪਰ ਇਕੱਠੇ ਨਹੀਂ ਇੱਕ ਹੋਰ ਗੱਲ ਸੁਣ ਲਓ ਇਹ ਜਿਹੜੇ ਹਾਲਾਤ ਬਣੀ ਜਾਂਦੇ ਆ ਸਾਡੇ ਲੋਕ ਕਹਿੰਦੇ ਆ ਵੋਟਾਂ ਨਾ ਬਦਲ ਦਾਂਗੇ ਜੇ ਥੋੜੀ ਗਿਣਤੀ ਘਟ ਗਈ ਥੋੜੀ ਵੋਟਾਂ ਦੀ ਬੁਖਤ ਕੀ ਰਹਿ ਜੂ ਇਹ ਬਸਤੀ ਬਣਾ ਕੇ ਪੰਜਾਬ ਨੂੰ ਅਜਾੜਿਆ ਜਾ ਰਿਹਾ ਅਸੀਂ ਇਹਦਾ ਮੈਂ ਬਹੁਤ ਚਿਰਤਾ ਸਾਡੀ ਸਾਰੀ ਟੀਮ ਇਹਦਾ ਬੜੇ ਚਿਰ ਤੋਂ ਰੌਲਾ ਪਾ ਕੇ ਵਿਰੋਧ ਕਰਦੇ ਆਂ ਵੀ ਪੰਜਾਬ ਦੇ ਅੰਦਰ ਹਿਮਾਚਲ ਦੀ ਤਰ੍ਹਾਂ ਉੱਤਰਾਖੰਡ ਦੀ ਤਰ੍ਹਾਂ ਨਾਗaland ਦੀ ਤਰ੍ਹਾਂ ਇਹ ਕਾਨੂੰਨ ਬਣਨੇ ਚਾਹੀਦਾ ਵੀ ਕੋਈ ਐਗਰੀਕਲਚਰ ਲੈਂਡ ਸਾਡੀ ਬਾਈ ਜੋਗ ਜ਼ਮੀਨ ਬਾਹਰਲਾ ਬੰਦਾ ਲੈ ਨਾ ਸਕੇ ਇਹ ਕਾਨੂੰਨ ਬਣਿਆ ਹੁੰਦਾ ਤਾਂ ਇੱਥੇ 40 45 ਜਾਂ 1100000 ਏਕੜ ਸਾਡੀਆਂ ਜ਼ਮੀਨਾਂ ਦੇ ਲੈ ਕੇ ਫੈਕਟਰੀਆਂ ਲਾ ਜਾਂਦਾ ਕੋਈ ਦੂਜਾ ਸਾਨੂੰ ਸਾਡੀਆਂ ਨੌਕਰੀਆਂ ਜੇ ਕਹਿੰਦੇ ਬਾਹਰਲੇ ਬੰਦੇ ਲੈਣਾ ਸ਼ਰਤਾਂ ਪੂਰੀਆਂ ਕਰੇ ਤੂੰ ਹਿਮਾਚਲ ਚ ਜਾ ਕੇ ਨੌਕਰੀ ਲੈ ਕੇ ਦਿ ਮਹਾਰਾਸ਼ਟਰ ਨਾਗਾਲੈਂਡ ਚਲੇ ਜਾਓ ਸਾਡੇ ਦੇ ਵੋਟ ਬਣਨੀ ਹੈ ਇੱਥੇ ਆ ਕੇ ਦੂਜੇ ਸੂਬਿਆਂ ਦੀ ਤਰ੍ਹਾਂ ਉਹ ਕਾਨੂੰਨ ਬਣਨੇ ਚਾਹੀਦੇ ਆ ਹੁਣ ਬਾਹਲੇ ਬੰਦੇ ਮੈਨੂੰ ਕਹਿੰਦੇ ਤੂੰ ਨਫ਼ਰਤ ਕਰਦੇ ਆ ਮਾ ਸਾਡੀ ਕੋਈ ਨਫ਼ਰਤ ਨਹੀਂ ਆ ਸਾਡੇ ਬੰਦੇ ਕੰਮ ਕਰਨ ਜਾਂਦੇ ਆ ਜੀਉ ਸਾਦ ਕੇ ਸਾਡੇ ਵੀ ਕੋ ਕੰਮ ਕਰਨਾ ਆਵੇ ਸਾਨੂੰ ਕੋਈ ਦਿੱਕਤ ਨਹੀਂ ਹੁਣ ਜਿਹੜਾ ਝੋਨਾ ਸਾਡੇ ਪ੍ਰਵਾਸੀ ਬੰਦੇ ਨੇ ਲਾਇਆ ਸਾਨੂੰ ਕੋਈ ਸਮੱਸਿਆ ਨਹੀਂ ਮਸਲਾ ਜਦੋਂ ਵੋਟ ਬਣੂਗੀ ਸਾਡੀ ਗਿਣਤੀ ਘਟੂਗੀ ਡੈਮੋਗ੍ਰਾਫੀ ਬਦਲੂਗੀ ਸੱਭਿਆਚਾਰ ਖਤਮ ਹੋਊਗਾ ਸਾਡਾ ਸਾਡੀ ਬੋਲੀ ਮਰੂਗੀ ਸਾਡਾ ਇਤਿਹਾਸ ਤੇ ਕਿੱਡੀ ਵੱਡੀ ਸਾਡੀ ਗੜਬੜ ਹੋਊਗੀ ਕੱਲ ਦੇ ਨਾਲ ਸਾਡੇ ਲੋਕਾਂ ਨੂੰ ਸਮਝ ਹੀ ਨਹੀਂ ਪੈ ਰਹੀ ਯਾਰ ਇਹ ਪਰ ਮੈਂ ਆਪਣੇ ਲੋਕਾਂ ਨੂੰ ਗਾਲਾਂ ਤਾਂ ਕੱਢਦਾ ਵੀ ਜਿੰਨੇ ਬੰਦ ਘੜਦੇ ਆ ਆ ਜਿੰਨੇ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਕਮਰੇ ਦੇ ਕੇ ਜਵਾਈ ਬਣਾ ਕੇ ਬਿਠਾਇਆ ਕੀਨੇ ਨੂੰ ਆਪਣੇ ਲੋਕਾਂ ਵੋਟਾਂ ਬਣਾਈ ਬੈਠੇ ਪੰਨਾ ਚ ਹਾਂ ਤੁਸੀਂ ਬਈ ਬਣਾਲੀ ਬਗਜੋ ਸਾਡੇ ਪਿੰਡ ਹੈ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਤੁਸੀਂ ਯਕੀਨ ਨਹੀਂ ਆਵੇਂ ਪੰਜਾਬ ਚ ਮੈਂ ਮੈਂ ਆਇਆ ਮੈਂ ਆ ਜਿਹੜਾ ਰਾਮੇ ਲੱਗੇ ਰਫਾਇਨਰੀ ਉੱਥੇ ਕਈ ਵਾਰੀ ਚਾਹੀਦਾ ਐ ਲੱਗਦੇ ਨਹੀਂ ਪੰਜਾਬ ਚ ਫਿਰਦੇ ਆ ਸਾਡਾ ਖਤਮ ਹੋ ਜਾਂਦਾ ਸਾਰਾ ਕੁਝ ਖਿੱਡਾ ਖਤਮ ਹੋ ਜਾਂਦਾ ਹੱਲੇ ਨਹੀਂ ਲੋਕ ਜਾਗ ਰਹੇ ਇੰਨਾ ਕੁਝ ਹੋ ਹੀ ਜਾਂਦਾ ਇਹਦੇ باوجود ਵੀ ਤੁਸੀਂ ਛਤਰੀ ਖਾਣੇ ਆ ਤੁਸੀਂ ਮਰਨੇ ਆ ਪਰ ਹੌਟ-ਹੌਟਾ ਰਾਹ ਕੋਈ ਨਹੀਂ ਇਕੱਠੇ ਹੋ ਕੇ ਇਕੱਠੇ ਹੋ ਕੇ ਮੇਰੀ ਬੇਨਤੀ ਆ ਲੋਕਾਂ ਨੂੰ ਕਿ ਲੋਕੋ ਇਹ ਮਸਲਾ ਇਹ ਨਾ ਸੋਚਿਆ ਕਰੋ ਮੈਂ ਤਾਂ ਉਹਦੇ ਕਮਾਲੂ ਬੋਲਿਆ ਸੀ ਉਹ ਲੋਕੋ ਤੁਸੀਂ ਜਿੱਦੇ ਲੁਧਿਆਣੇ ਅਸੀਂ ਹਾਕਾ ਮਾਰ ਰਹੀਆਂ ਕਿਉਂ ਨਹੀਂ ਉੱਠ ਕੇ ਆਏ ਲਾਤੀ ਹੋਣੀ ਆ ਬਾਈ ਹਾਂ ਭਈ ਅੱਜ ਪਬਲਿਕ ਹੀਅਰਿੰਗ ਸੀ ਇੱਥੇ ਹਾਲਾਂਕਿ ਲੋਕਾਂ ਨੇ ਸਵਾਲ ਕੀਤੇ ਇੱਕ ਵੀ ਸਵਾਲ ਦਾ ਉਹਨਾਂ ਨੇ ਸਹੀ ਅੰਤਰ ਨਹੀਂ ਤੱਕਿਆ ਉਹ ਬਾਈ ਯਾਰ ਚੋਰ ਆ ਖੁਦ ਮੰਨ ਰਹੇ ਆ ਵੀ ਰੈੱਡ ਕੈਟਾਗਰੀ ਫੈਕਟਰੀ ਆ ਇੰਨੀ ਪੋਲੂਟਡ ਆ ਆਹ ਹੈ ਪ੍ਰਦੂਸ਼ਨ ਕਰੂਗੀ ਹਵਾ ਦੇ ਵਿੱਚ ਲਿਖ ਕੇ ਉਹਨਾਂ ਲਿਖਿਆ ਹੋਇਆ ਲਿਖ ਕੇ ਜਿਹੜਾ ਉਹਨਾਂ ਨੇ ਪੂਰਾ ਡਾਟਾ ਦਿੱਤਾ ਉਹਦੇ ਵਿੱਚ ਵੀ ਲਿਖਿਆ ਹੋਇਆ ਵੀ ਆਹ ਆਹ ਪ੍ਰਦੂਸ਼ਨ ਕਰੂਗੀ ਏ ਉਹਦੇ باوجود ਵੀ ਯਾਰ ਪੰਜਾਬ ਨੂੰ ਕਿਉਂ ਮਾਰਿਆ ਜਾ ਰਿਹਾ ਯਾਰ ਆ Rajasthan ਟੱਬੇ ਪੇ ਲਾ ਲੋ ਫੈਕਟਰੀਆਂ ਨਾਲ ਲੋਕ ਨਹੀਂ ਉੱਥੇ ਅਹੀ ਰਾਸਤਾਨੀਆਂ ਨੂੰ ਵੀ ਉੱਥੇ ਲੋਕਾਂ ਨੂੰ ਮਾਰੋ ਲੋਕਾਂ ਨੂੰ ਲਾਓ ਟਿੱਬਿਆਂ ਦੇ ਬਾਲੂ ਖਾਲੀ ਥਾਂ 'ਚ ਲਾ ਕੇ ਜਾ ਕੇ ਲਾ ਲਓ ਲੋਕਾਂ 'ਚ ਅਸਲ ਦੇ ਵਿੱਚ ਸਾਡੇ ਲੋਕਾਂ ਨੂੰ ਸਮਝ ਨਹੀਂ ਹੈਗੀ ਯਾਰ ਓਏ ਬਹੁਤ ਵੱਡੀਆਂ ਡੂੰਘੀਆਂ ਸ਼ਾਸ਼ਾ ਓਏ ਤੁਹਾਡੀ ਜ਼ਮੀਨਾਂ 'ਚ ਜ਼ਹਿਰ ਪਾਤੀ ਤੁਹਾਡੇ ਪਾਣੀ 'ਚ ਜ਼ਹਿਰ ਪਾਤੀ ਤੁਹਾਡੀ ਜਿਵਾਨੀ ਚਟਿਆਂ ਨਾਲ ਮਾਰਤੀ ਥੋੜੀ ਬੋਲੀ ਮਾਰਤੀ ਥੋੜੀਆਂ ਜ਼ਮੀਨਾਂ ਖੋਣ ਪੈ ਗਏ ਆ ਲੈਂਡ ਪੂਲਿੰਗ ਨੀਤੀ ਆ ਆ ਚੱਕ ਲਿਆ ਹੁਣ ਇਹ ਕਹਿੰਦਾ ਭਾਂਤਸਿਓ ਕਹਿੰਦਾ ਵੀ ਮਿਲੋਕਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨ ਨਹੀਂ ਲਵਾਂਗੇ ਮੈਨੂੰ ਇਹ ਦੱਸੋ ਜਿੱਥੇ ਜਿੱਥੇ ਇਹਨਾਂ ਨੇ ਜ਼ਮੀਨ ਐਕਵਾਇਰ ਕਰਨੀ ਹੈ ਉੱ ਵੀ ਕੋਈ ਬੰਦਾ ਰਿਸਟਰੀ ਨਿ ਕਰਾ ਸਕਦਾ ਕੋਈ ਬੰਦਾ ਇਹਦੀ ਇੱਥੇ ਲਿਮਟ ਜਾਂ ਲੋਨ ਨਹੀਂ ਲੈ ਸਕਦਾ ਤੇ ਜਿਹੜੇ ਬੰਦੀਕਰ ਤੇ ਲੋਕ ਕਰਨਗੇ ਕੀ ਇੱਥੇ ਹਨ ਹੋਰ ਹੈ ਇਹਦੇ ਵਿਚਾਰੇ ਬੋਲੀ ਜਾਂਦੇ ਆ ਪਾਸਾ ਧਮਾਤੜ ਅਸੀਂ ਮਰਨਾ ਮਰ ਜਾਾਂਗੇ ਜੀ ਅਸੀਂ ਜ਼ਮੀਨ ਨਹੀਂ ਦਿੰਦੇ ਅਸੀਂ ਰਾਹ ਨਹੀਂ ਦਿੰਦੇ ਓਏ ਭਲਿਓ ਲੋਕੋ ਪਹਿਲੀ ਗੱਲ ਤਾਂ ਤੁਹਾਨੂੰ ਚਾਹ ਪਿਆ ਕੇ ਤਾਂ ਮਾਨਸਾ ਬਿਠਾਇਆ ਨਾ ਵੱਡੇ ਹਰੇ ਹੋਟਲ ਦੇ ਵਿੱਚ ਨਾਲ ਖਵਾਈ ਬਰਫੀ ਉਦ ਹੀ ਕਹਿ ਦੋਗੇ ਦਿਖਾਈਆਂ ਪਟੈਂਚੀ ਭਰੇ ਨੋਟਾਂ ਦੇ ਕਿੰਨੇ ਲੈਣਾ 2 ਕਰੋੜ ਸੋੜਿਆ ਅੱਖੇ ਟੱਡੀਆਂ ਰਹਿ ਜਾਣਗੀਆਂ ਮੂੰਹ ਖੁੱਲਾ ਹੀ ਰਹਿ ਜੂ ਇਹ ਅੱਛਾ ਇੰਨੇ ਪੈਸੇ ਮਿਲਦੇ ਕੱਲ ਦਾ ਚਾਲ ਕੋਈ ਨਾਹਾਂ ਲੈ ਲਾਂਗੇ ਇਹ ਤਾਂ ਭਾਈ ਮੈਂ ਲੋਕਾਂ ਨੂੰ ਬੇਨਤੀ ਕਰਦਾ 50 ਕਰੋੜ ਨੂੰ ਵੀ ਲੈ ਲੈ ਕਿੱਲਾ 50 ਕਰੋੜ ਨੂੰ ਵੀ ਮੂੰਹੋਂ ਤਾਂ ਮੰਗੋ ਸੋਡੀ ਮਿੱਟੀ ਦੀ ਕੀਮਤੀ ਹੈ ਨਹੀਂ ਓਏ ਆ ਟਿੱਬਿਆਂ ਵਾਲੇ ਖੜੇ ਆਂ ਅਸੀਂ ਟਿੱਬਿਆਂ ਵਾਲੇ ਵਜਦਾ ਮਾਨ ਸਾਹਿਬ ਰੰਡੇ ਵਾਲੇ ਸਾਡੇ ਤਾਂ ਬੁੜਿਆਂ ਨੇ ਸਾਡੇ ਬਜ਼ੁਰਗਾਂ ਨੇ ਟਿੱਬਿਆਂ ਦੇ ਵੀ ਸੋਲੇ ਸਰੋਂ بیچ ਕੇ ਗੁਜ਼ਾਰਾ ਕਰਦੇ ਰਿਹਾ ਉਹ ਭੁੱਖੇ ਨਹੀਂ ਮਰੇ ਸਾਡੇ ਟਿੱਬੇ ਵੀ ਨੂੰ ਸਾਨੂੰ ਭੁੱਖਾ ਮਾਰਨ ਦੇ ਤੇ ਪੈਸਾ ਕਿੱਥੇ ਲੈ ਕੇ ਜਾਵਾਂਗੇ ਭੱਲੇ ਲੋਕੋ ਕਿਤੇ ਘਰ ਚੜਾ ਦੇਵੋਗੇ ਗੱਡੀ ਲੈ ਲਵੋਗੇ ਟਰੈਕਟਰ ਲੈ ਲਵੋਗੇ ਬਸ ਫੂਕ ਦੇਵੋਗੇ ਉਸ ਤੋਂ ਬਾਅਦ ਕੀ ਕਰੋਗੇ ਅੱਜ ਮੇਰੀ ਗੱਲ ਸੁਣ ਮੈਂ ਕੱਲ ਇੱਕ ਬੰਦੇ ਦੀ ਵੀਡੀਓ ਸੁਣੀ ਰੋ ਰਿਹਾ ਵਿਚਾਰਾ ਗੁਰਸਖ ਗਿਆਨੀ ਪਤਾ ਰੇੜੀ ਲਈ ਖੜਾ ਹੈ ਮਹਾਰੀ ਚ ਕਹਿੰਦਾ ਓਏ ਮੈਂ ਆ ਉਹਦਾ ਕਿਲਾ ਪਤਾ ਨਹੀਂ ਕਿੰਨੇ ਕਰੋੜ ਨੂੰ ਵੇਚਿਆ ਸੀਗਾ 1.5 ਕਰੋੜ ਨੂੰ ਕਿਲਾ ਵੇਚ ਕੇ ਰੇੜੀ ਲਈ ਖੜਾ ਹੈ ਉਹ ਕਰੋੜਾਂ ਅਰਬਾਂ ਨਹੀਂ ਖੜਨੇ ਇਹ ਤਾਂ ਆਈ ਉੱਡ ਜਾਣੇ ਆ ਮਾਲਾ ਤੂੰ ਆਪਣੀ ਜ਼ਮੀਨ ਦਾ 50 ਕਰੋੜ ਵਟ ਲੈ ਕੀ ਕਰੇਗਾ ਮੈਨੂੰ ਜਵਾਬ ਦੇ ਮੈਂ ਤੈਨੂੰ ਪਤਾ ਮੈਨੂੰ ਜਵਾਬ ਦੇ ਤੂੰ ਦੱਸੋ ਵੀ ਜਵਾਬ ਦਿਓ ਮੈਨੂੰ ਵੀ ਪੈਸੇ ਵਟ ਕੇ ਕੀ ਕਰੋਗੇ ਜ਼ਮੀਨ ਦੇ ਕਿੱਧਰ ਜਾਓਗੇ ਨਾ ਤੁਸੀਂ ਮੰਨ ਲਓ ਕਿ ਤੁਸੀਂ ਸੋਚੋਗੇ ਵੀ ਜ਼ਮੀਨ ਲੈ ਲਓਗੇ ਉਹ ਜ਼ਮੀਨ ਘਟ ਰਹੀ ਆ 50000 ਕਿੱਲਾ ਉਹਦਾ ਸੜਕਾਂ ਚ ਗਿਆ 50000 ਰੇਲ ਦੀਆਂ ਲੀਹਾਂ ਚ ਗਿਆ ਕਲੋਨੀਆਂ ਚ ਗਿਆ 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ ਕੱਲਾ ਕੁਝਾ ਲੈਂਡ ਬੂਲਿੰਗ ਜਾਨੀ ਹੈ ਜ਼ਮੀਨ ਲਓਗੇ ਕਿੱਥੇ ਚਲੋ ਕਾਰਖਾਨਾ ਲਾ ਲਓ ਤੁਸੀਂ ਬਾਨੀ ਦੇ ਮੁਕਾਬਲੇ ਕਾਰਖਾਨਾ ਚਲਾ ਲਓਗੇ ਰਾਨੀ ਦੇ ਮੁਕਾਬਲੇ ਚਲਾ ਲੋਂਗੇ ਬੈਂਕ 'ਚ ਧਰ ਦਿਓ ਵੀ ਵਿਆਜ ਖਾਈ ਜਾਵਾਂਗੇ ਬੈਂਕ ਭੱਜ ਗਿਆ ਨੋਟਬੰਦੀ ਵਾਲੀ ਸਕੀਮ ਆ ਗਈ ਓਏ ਦੋ ਕਨਾਲਾਂ ਵੀ ਐ ਨਾ ਜਿਹਦੇ ਕੋਲੋਂ ਭੁੱਖਾ ਨਹੀਂ ਮਰਦਾ ਉਹ ਸੋਚੋ ਇਹ ਗੱਲ ਨੂੰ ਬੰਦਾ ਸਿੰਘ ਬਹਾਦਰ ਨੇ ਕੁਰਬਾਨੀਆਂ ਕਰਕੇ ਖੂਨ ਡੋਲ ਕੇ ਸਾਨੂੰ ਮਾਲਕ ਬਣਾਇਆ ਯਾਰ ਸਾਡੇ ਆ ਇੱਥੇ ਮੈਂ ਹੁਣ ਓ ਬਾਈ ਯਾਰ ਕੌਣ ਆ ਡਾਕਟਰ ਜੋਗਾ ਜਿਹੜਾ ਇੱਥੇ ਦੇਖੇਗਾ ਜ਼ਮੀਨ ਜਾਣਦਿਆਂ ਦੇ ਬਾਰੇ ਆ ਜਿਹੜੀ ਪਹਿਲੀ ਬੰਦ ਗੱਡ ਕੇ ਗਿਆ ਥੋਨੂੰ ਹਾਂ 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 ਕੌਣ ਆ ਉਹਦਾ ਨਾਂ ਕੀ ਪੂਰਾ ਰਾਣਾ ਨਹੀਂ ਪਤਾ ਸੀ ਮਾਨਸਰ ਰੈਂਦਾ ਹੁੰਦਾ ਇਹ ਯੋਗਾ ਡਾਕਟਰ ਹਸਪਤਾਲ ਸੀਗਾ ਜੀ ਹਾਂ ਉਹਨੇ ਪਹਿਲਾਂ ਕਈ ਛੋਟੇ ਕਿਸਾਨਾਂ ਤੋਂ 2-2 4-4 5-5 ਕਿੱਲੇ ਲੈ ਲਏ ਉਹ ਕਰਮ ਖੜਾ ਹੁੰਦਾ ਵਾਲੀ ਦੀ ਜ਼ਮੀਨ 'ਚ ਉਹ ਇਕੱਠੇ ਲੈ ਲਈ ਹੁਣ ਉਹ ਇਕੱਠੀ ਕੰਪਨੀ ਵਾਲਿਆਂ ਨੂੰ ਇਹ ਜ਼ਮੀਨ ਮਿਲ ਗਈ ਉਹਨਾਂ ਦੇ ਪੈਰ ਨਹੀਂ ਸੀ ਲੱਗਦੇ 50000 ਨੂੰ ਲਈ ਉਹਨੇ ਜ਼ਮੀਨ ਨੂੰ ਉਹਨਾਂ ਆ ਇਹਨੂੰ ਕੋਈ ਬਸਾ ਕੋਈ ਰੱਬ ਦਾ ਬਾਸ ਤਾਂ ਸੋਨੂ ਜਿਹਨੇ ਤੁਹਾਨੂੰ ਖੜਿਆ ਤੁਹਾਨੂੰ ਹੀ ਮੈਂ ਕਹਿਣਾ ਉੱਠ ਖੜੋ ਨਹੀਂ ਘਰਾਂ 'ਚ ਦੱਬੇ ਹੀ ਮਾਰੇ ਜਾਵੋਗੇ ਇੱਕ ਬਾਈ ਹੋਰ ਮਸਲਾ ਬਹੁਤ ਗੰਭੀਰ ਆ ਕਿੰਨੇ ਦੀ ਰਿਪੋਰਟ ਦੇ ਵਿੱਚ ਇਹ ਵੀ ਲਿਖਿਆ ਹੈਗੇ ਬੋਰ ਵੀ ਕਰਨਗੇ ਜਿਹੜਾ ਆਪਣਾ ਗੰਦਾ ਪਾਣੀ ਉਹ ਬਾਈ ਥੱਲੇ ਸਾਰਾ ਪਾਣੀ ਦੇਖੋ ਮੇਰੀ ਗੱਲ ਸੁਣੋ ਜਿੰਨੀ ਇੰਡਸਟਰੀ ਆ ਜਿੰਨਾ ਉਹਦਾ ਵੇਸਟੇਜ ਆ ਜਿੰਨਾ ਉਹਦੇ ਵਿੱਚੋਂ ਜੋ ਗੰਦਮਾ ਨਿਕਲਦਾ ਉਹ ਜਾਊ ਕਿੱਥੇ ਜਾਂ ਨੇੜੇ ਨਗ ਦੀ ਕੋਈ ਨਹਿਰ ਕੱਸੀ ਸੂਏ ਦਰਿਆ ਚ ਤੇ ਜਾਂ ਧਰਤੀ ਹੇਠਾਂ ਨਹਿਰਾਂ ਦਾ ਪਾਣੀ ਖੜਾ ਪੰਜਾਬ ਦਾ ਪੀਣ ਯੋਗ ਨਹੀਂ ਰਿਹਾ ਦਰਿਆਵਾਂ ਦਾ ਧਰਤੀ ਹੇਠ ਕਿੱਦੇ ਪਾਣੀ ਲਿਆ ਆ ਸਾਰਾ ਇਲਾਕਾ ਚੱਕਰ ਵਾਲੇ ਪੂਰਾ ਪੰਜਾਬ ਪਾਣੀ ਚੱਕਰਾਲੇ 2000 ਤੋਂ ਉੱਪਰ ਟीडीएस ਆ ਰਿਹਾ ਪਾਣੀ ਦਾ ਕੈਮੀਕਲ ਇਹ ਨਿਕਲ ਗਏ ਪਾਣੀ ਚ ਕੁੱਲ ਬੰਦਾ ਹਸਪਤਾਲ ਤੁਰਿਆ ਫਿਰਦਾ ਜਵਾਕ ਚੱਕ ਕੇ ਤੁਰਿਆ ਫਿਰਦਾ ਯਾਰ ਜਨਾਨੀਆਂ ਦੇ ਜਵਾਕ ਮੈਂ ਫਿਰ ਕਹਿਣਾ ਪੈਣਾ ਉਦੋਂ हट ਕੇ ਮੱਝ ਦੇ ਵੀ ਟੀਕੇ ਗਾਂ ਦੇ ਵੀ ਟੀਕੇ ਜਨਾਨੀਆਂ ਦੇ ਵੀ ਟੀਕੇ ਭਰਉਣ ਲੱਗ ਗਏ ਲੱਗੇ ਕਿ ਨਹੀਂ ਲੱਗੇ ਬਿਲਕੁਲ ਲੱਗੇ ਕੈਂਸਰ ਹੀ ਬਹੁਤ ਹੋ ਗਏ ਸੋਹਣੀ ਭਾਈ ਅੱਛਾ ਇੱਕ ਦਿਨ ਹੋਰ ਤੁਹਾਡੇ ਗੱਲ ਦੱਸਦਾ ਜਦੋਂ ਜੀਰੇ ਮੋਰਚਾ ਲਾਇਆ ਨਾ ਜੀਰੇ ਫੈਕਟਰੀ ਵਾਲਾ ਮੋਰਚਾ ਚੱਲਿਆ ਉੱਥੇ ਨਾ ਆਪਣੇ ਲੋਕ ਇਕੱਠੇ ਹੋਏ ਪੰਜਾਬ ਦੀ ਫੈਕਟਰੀ ਬੰਦ ਕਰਾਤੀ ਇਹਨਾਂ ਨੇ ਕੀ ਕੀਤਾ ਫੈਕਟਰੀ ਵਾਲੇ ਮਾਲਕ ਨੇ ਪੈਸਾ ਦਾ ਵਾਧੂ ਹੈ ਪੈਸਾ ਤੰਤਰ ਸਰਕਾਰਾਂ ਮਸ਼ੀਨਰੀ ਇਹਨਾਂ ਦੇ ਨਾਲ ਆ ਬਾਈ ਸਾਰਾ ਕੁਝ ਬਿਲਕੁਲ ਵੱਡੇ ਘਰਾਣਿਆਂ ਨਾਲ ਲੋਕਾਂ ਨਾਲ ਕੋਈ ਨਹੀਂ ਲੋਕਾਂ ਨੂੰ ਤਾਂ ਵੋਟਾਂ ਲੈਣੀਆਂ ਨੇ ਕੱਲੀਆਂ ਉੱਥੇ ਨਾ ਆਹ ਖੜੇ ਕਰਤੇ ਕੀ ਨਾਮ ਲੈਂਦੇ ਆ ਮਜ਼ਦੂਰ ਭਰਾ ਖੜੇ ਕਰਤੇ ਵੀ ਸਾਰਾ ਰੁਜ਼ਗਾਰ ਮਾਰਤਾ ਮੈਂ ਮਧੂਨਾ ਕੋਲੇ ਗਿਆ ਉਹ ਮੈਂ ਕਿਹਾ ਪ੍ਰਭੂ ਪਹਿਲੀ ਗੱਲ ਤਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੇ ਤੁਸੀਂ ਇਸ ਪਾਣੀ ਨਾਲ ਪੀ ਕੇ ਮਰ ਗਏ ਛੋੜੇ ਜਵਾਕ ਮਰ ਗਏ ਤੇ ਤੁਸੀਂ ਜਾਉਂਦੇ ਨਾ ਰਹੋ ਵਿਕਾਸ ਛਟੋਂਗੇ ਯਾਰ ਵੱਡਾ ਸਵਾਲ ਆ ਬਿਲਕੁਲ ਅੱਛਾ ਹਲੇ ਕੋਈ ਅਮੀਰ ਬੰਦਾ ਕੋ ਤਕੜਾ ਬੰਦਾ ਫਿਲਟਰ ਲਾ ਲੂ ਉਹਦਾ ਪਾਣੀ ਪੀ ਲੂ ਕੋ ਮੁੱਲ ਲੈ ਕੇ ਪਾਣੀ ਪੀ ਲੂ ਗਰੀਬ ਕਿੱਥੋਂ ਪੀਊਗਾ ਓਏ ਧਰਤੀ ਜੋ ਕੱਢ ਕੇ ਪੀਊਗਾ ਨਹਿਰ ਕੱਸੀ ਸੁਏ ਜੋ ਪੀਊਗਾ ਤੇ ਉਹ ਪਾਣੀ ਜ਼ਹਿਰ ਵਾਲਾ ਹੈ ਤੁਸੀਂ ਬਚੋਗੇ ਕਿਵੇਂ ਦੂਜੀ ਗੱਲ ਇੱਥੇ ਵਾਲੇ ਇੰਨੇ ਸੁਣਦੇ ਆ ਮੈਂ ਪਹਿਲਾਂ ਵੀ ਗੱਲ ਪੁੱਛੀ ਆ ਜਿਹੜਾ ਇਹ ਫੈਕਟਰੀਆਂ ਦੇ ਵਿੱਚ ਸਾਨੂੰ ਕੰਮ ਦਿੱਤਾ ਜਾਂਦਾ ਕੀ ਪੰਜਾਬ ਦੇ ਮਜ਼ਦੂਰਾਂ ਨੂੰ ਕੰਮ ਦਿੱਤਾ ਜਾਂਦਾ ਸਾਡੇ ਨੂੰ ਕਿਹੜਾ ਬਹਾਨਾ ਬਣਾ ਕੇ ਰੱਖ ਲੈਂਦੇ ਆ ਮੈਂ ਇੱਥੇ ਵੀ ਆ ਜਿਹੜੀ ਆਪਣਾ ਵਾਲੀ ਇੱਥੇ ਹੀ ਮੈਂ ਦੋ ਵਾਰੀ ਆ ਕੇ ਰੌਲਾ ਪਿਆ ਇੱਥੇ ਵੀ ਸਾਡੇ ਬੰਦਿਆਂ ਨੂੰ ਕੱਢ ਦਿੰਦੇ ਆ ਇਹ ਤਾਂ ਜੀ ਕੰਮ ਨਹੀਂ ਕਰਦੇ ਉਹੀ ਕੋਈ ਇਲਜ਼ਾਮ ਲਾ ਕੇ ਇਹਨੇ ਚੋਰੀ ਕਰ ਲਈ ਜੀ ਇੱਥੇ ਆਈਡੀ ਧੌਲੇ ਫੈਕਟਰੀ ਨਹੀਂ ਟਰਾਈਡੈਂਟ ਕੋਈ ਮੁੰਡਾ ਕੱਢਤਾ ਮੈਂ ਗੱਲ ਕੀਤੀ ਉਸਨੇ ਮੈਨੇਜਰ ਨਾਲ ਮੈਂ ਇਹ ਬੰਦਾ ਕੋ ਕੱਢਤਾ ਇਹ ਜੀ ਦਾਰੂ ਵਾਲੀ ਬੋਤਲ ਹੀ ਫਰਦਾਈ ਗੱਡੀ 'ਚ ਮਾਦਾ ਰੂਪੀਤੀ ਸੀ ਨਹੀਂ ਪੀਤੀ ਨਹੀਂ ਸੀ ਉਹ ਕਦੇ ਗੱਡੀ ਕ ਮੰਗ ਮੀ ਲਿਆ ਮੁੰਡੇ ਦੀ ਮਗਰ ਬੋਤਲ ਪਈ ਸੀ ਬੋਤਲ ਨਾਲ ਬਾਗੀ ਐਨੀ ਗੱਲ ਤੇ ਬਹਾਨਾ ਕੋਈ ਨਾ ਕੋਈ ਭਾਲ ਕੇ ਸਾਡੇ ਬੰਦੇ ਨੂੰ ਕੱਢ ਕੇ ਕਾਰਨ ਲੱਖੀ ਆ ਸਾਡਾ ਜਿਹੜਾ ਮਜ਼ਦੂਰ ਭਰਾ ਉਹ ਉਹਦਾ ਹੱਕ ਮੰਗਦਾ ਮਿਹਨਤ ਦਾ 500 700 ਰੁਪਇਆ ਢੇੜੀ ਜਿਹਨੂੰ ਮਿਲਣੀ ਚਾਹੀਦੀ ਆ ਜਿਹੜੇ ਕੋਈ ਪ੍ਰਵਾਸੀ ਹੁੰਦੇ ਆ ਵਿਚਾਰੇ ਉਹਨਾਂ ਨੂੰ ਐਨੀ ਸਮਝ ਵੀ ਹੈ ਨਹੀਂ ਉਹ 300 ਚ 400 ਚ ਵੀ ਲੈ ਜਾਂਦੇ ਆ ਇਹ ਉਧਰੋਂ ਵੀ ਸ਼ੋਸ਼ਣ ਕਰਦੇ ਆ ਇਹ ਗਰੀਬਾਂ ਦਾ ਵੀ ਸ਼ੋਸ਼ਣ ਕਰਦੇ ਆ ਇਹ ਨਹੀਂ ਵੀ ਉਹਨਾਂ ਦੇ ਭਾਲੇ ਲਈ ਕੰਮ ਕਰਦੇ ਆ ਤਾਂ ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਭਾਈ ਇਹ ਮਸਲੇ ਬਹੁਤ ਗੰਭੀਰ ਹੋ ਗਏ ਹੁਣ ਤਾਂ ਸਾਰਾ ਪੰਜਾਬ ਆ ਦੀਆਂ ਬੂਰੀਆਂ ਬਿਸਤਰ ਮੋਢੇ ਤੇ ਰੱਖਿਆ ਕਰੋ ਆਦੀਆਂ ਝੋਲੇ ਚ ਰੋਟੀਆਂ ਪਾ ਕੇ ਰੱਖਿਆ ਕਰੋ ਜਿੱਦਰ ਨੂੰ ਸੁਨੇਹਾ ਆਉਂਦਾ ਵੀ ਅੱਜ ਫਲਾਣੇ ਆਣ ਆਏ ਆ ਧੱਕਾ ਕਰ ਰਹੇ ਆ ਜਬਰ ਕਰ ਰਹੇ ਆ ਉਧਰ ਨੂੰ ਚਾਲੇ ਪਾ ਦਿਆ ਕਰੋ ਆ ਤਾਂ ਸਕੂਟ ਕੇ ਸੱਥਾਂ ਚ ਬਹਿ ਕੇ ਘਰਾਂ ਚ ਬੈਠੇ ਮੋਬਾਈਲ ਦੇਖੀ ਜਾਣਗੇ ਕਈ ਦਾ ਉਹ ਕੰਮ-ਕਮ ਕਿਹੜਾ ਕਰਦੇ ਆ ਕੰਮ-ਕਮ ਮੈਨੂੰ ਤਾਂ ਆ ਮਾਨਸ ਵਾਲੇ ਦਾ ਭਾਵਾ ਕਰਦੇ ਆ ਤੁਸੀਂ ਤਾਂ ਸਾਰੇ ਥੋੜੀ ਦਾ ਹੈਗਾ ਮਹੌਲ ਜਾ ਪੰਜਾਬ ਦੇ ਵਿੱਚ ਜੇ ਕੋਈ ਬਾਜਾ ਉਠਾਉਣਾ ਚਾਹੁੰਦਾ ਉਹਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟ ਦੇ ਸਾਰੇ ਨਹੀਂ ਐਂ ਕਰਦੇ ਆ ਭਾਈ ਮਾਰੀ ਜਾਂਦੇ ਆ ਕੋ ਜੇਲਾ ਸਿੱਟੀ ਜਾਂਦੇ ਆ ਯਾਰ ਉਹ ਭਾਈ ਜੇ ਇੱਕ ਇੱਕ ਨੂੰ ਸਿੱਟ ਦੇਣਗੇ ਦੋ ਨੂੰ ਸਿੱਟ ਦੇਣਗੇ ਜੇ ਸਾਰੇ ਇਕੱਠੇ ਇਨਾਂ ਦਾ ਸਿਸਟਮ ਸਰਕਾਰਾਂ ਦਾ ਇੱਕ ਚੀਜ਼ ਤੇ ਚੱਲਦਾ ਉਹ دہشت ਆ ਉਹ ਡਰ ਹੁੰਦਾ ਜਿੱਦੇ ਲੋਕਾਂ ਡਰ ਚੱਕਤਾ ਉਹਦੇ ਲੋਕ ਆਪਣੇ ਹੱਕ ਲੈ ਲੈਣਗੇ ਡਰ ਚੱਕਣਾ ਪੈਣਾ ਡਰ ਕੱਢਣਾ ਪੈਣਾ ਦਿਲਾਂ ਚ ਕੋਈ ਕਰ ਦੇਣਗੇ ਕਿੰਨੇ ਨੂੰ ਮਾਰਨਗੇ ਕਿੰਨੇ ਨੂੰ ਫੜਨਗੇ ਹਣਾ ਆ ਲਾਲ ਵਰਦੀਆਂ ਵਾਲੇ ਜਿੰਨੇ ਫਿਰਦੇ ਐ ਇੱਥੇ ਪੁਲਿਸ ਵਾਲੇ ਇਕੱਠੇ ਹੋਏ ਇਹ ਕਿਹੜਾ ਇੱਥੇ ਇੱਥੋਂ ਦਾ ਪਾਣੀ ਨਹੀਂ ਪੀਂਦੇ ਬਿਲਕੁਲ ਇਹ ਕਿਹੜੇ ਸੋ ਸਾਹ ਨਹੀਂ ਲੈਂਦੇ ਇੱਥੇ ਟਾ ਫਿਰ ਜਦੋਂ ਉਹਨਾਂ ਦਾ ਬੰਦ ਕਰਿਆ ਰਿਲਾਇੰਸ ਦਾ ਉਹਨਾਂ ਨੇ ਮੇਰੇ ਤੇ ਕਿੰਨੇ ਪਰਚੇ ਕਰਤੇ ਮੈਂ ਚਲਾਇਆ ਨਹੀਂ ਉਹਨਾਂ ਅਕਸਰ ਪੱਟ ਲਿਆ ਉਹਨਾਂ ਨੇ ਰਿਲਾਇੰਸ ਦਾ ਜਦੋਂ ਰੌਲਾ ਪਿਆ ਸੀ ਕਿਸਾਨਾਂ ਵੇਲੇ ਉਦੋਂ ਦਾ ਮੈਂ ਬੰਦ ਕਰਿਆ ਉਹ ਉਸ ਤੋਂ ਬਾਅਦ ਮੈਂ ਚਲਾਇਆ ਹੀ ਨਹੀਂ ਹੈਗਾ ਉਹਨਾਂ ਨੇ ਘੱਟੋ ਘੱਟ ਮੇਰੇ ਤੇ 3-4 ਪਰਚੇ ਕਰਾਤੇ ਬਹੁਤ ਕੁਝ ਕਰਨਗੇ ਯਾਰ ਸੋਨੂੰ ਮਾਰਨ ਲਈ ਦੱਬਣ ਲਈ ਕੁਚਣ ਲਈ ਛੋਟੀਆਂ ਧਰਤੀਆਂ ਜ਼ਮੀਨਾਂ ਪਾਣੀ ਖੋਣ ਲਈ ਬਹੁਤ ਕੁਝ ਕਰਨਗੇ ਇਹਦਾ ਹੁਣ ਜੇ ਨਸਲਾਂ ਬਚਾਉਣੀਆਂ ਤਾਂ ਲੜਨਾ ਪੈਣਾ ਬਾਈ ਸਿੱਧੀ ਜੀ ਗੱਲ ਹੈ ਜੇ ਮੈਦਾਨ 'ਚ ਆਜੋ ਜਾਂ ਘਰੇ ਲਾਓ ਕੁੰਡੇ ਬੈਠੇ ਤੇ ਡੀਕੋ ਮੌਤ ਨੂੰ